ਦਿੱਤੇ ਗਏ ਆ। ਚਿੱਟਾ ਵੱਡਾ ਮੁੱਦਾ ਪੰਜਾਬ ਦਾ। ਵਾਲਿਆਂ ਵਾਲੀ ਪਿੰਡ ਗਿਆ, ਇੱਕ 20-21 ਸਾਲ ਦੀ ਨੌਜਵਾਨ ਕੁੜੀ ਵਿਚਾਰੀ, 2 ਮਹੀਨਿਆਂ ਦੀ ਬੱਚੀ ਉਹਦੀ ਗੋਦੀ 'ਚ ਹੈ। ਉਹ ਕਹਿੰਦੀ, ਬਾਈ ਮੇਰੇ ਘਰ ਵਾਲਾ ਚਿੱਟਾ ਪੀ ਕੇ ਮਰ ਗਿਆ। ਇੱਕ ਬੀਹੀ ਦੇ ਵਿੱਚੋਂ 10 ਮੌਤਾਂ ਹੋ ਗਈਆਂ 7 ਮਹੀਨਿਆਂ ਦੇ ਵਿੱਚ। ਪਿੰਡ ਵਾਲਿਆਂ ਵਾਲੀ ਦੀ ਕਹਾਣੀ ਹੈ। ਉਹ ਕਹਿੰਦੇ 40-45 ਹੋਰ ਪੀ ਜਾਂਦੇ ਆ, ਪਿੰਡ ਦੇ ਵਿੱਚ ਥਾਣਾ ਵੀ ਹੈ। ਇਹ ਹਰ ਪਿੰਡ ਦੀ ਕਹਾਣੀ, ਹਰ ਘਰ ਦੀ ਕਹਾਣੀ ਹੈ, ਪਰ ਇਹ ਮੁੱਦਾ ਹੀ ਨਹੀਂ ਹੈਗਾ। ਜਿਹੜਾ ਮੁੱਦਾ ਅਹਿਮ ਹੋਣਾ ਚਾਹੀਦਾ, ਮੁੱਦਾ ਹੀ ਹੈ ਨਹੀਂ। ਪੰਜਾਬ ਦਾ ਪਾਣੀ, ਅੱਜ ਤੋਂ 15 ਦਿਨ ਦਾ ਪਹਿਲਾਂ ਅਜੀਤ ਅਖਬਾਰ ਚੱਕ ਕੇ ਪੜ੍ਹ ਲਓ ਕਿ ਪੰਜਾਬ ਦਾ ਪਾਣੀ ਸੁੱਕ ਚੱਲਿਆ। ਪੰਜਾਬ ਕੋਲ ਸਿਰਫ ਤੇ ਸਿਰਫ 17 ਸਾਲ ਦਾ ਪਾਣੀ ਬਚਿਆ, ਪਰ ਇਹ ਮੁੱਦਾ ਹੀ ਹੈ ਨਹੀਂ। ਪੰਜਾਬ ਦੀ ਜਵਾਨੀ ਬਾਹਰਲੇ ਮੁਲਕਾਂ ਨੂੰ ਉਡਾਰੀ ਮਾਰ ਚੱਲੀ। 1.25 ਲੱਖ ਵਿਦਿਆਰਥੀ ਹਰ ਸਾਲ ਪੰਜਾਬ ਦਾ ਬਾਹਰ ਚੜ੍ਹ ਜਾਂਦਾ ਹੈ। ਕੱਲਾ ਕੱਲਾ ਲੋਕਾਂ ਦੇ ਜਵਾਕ ਹੈ। ਪੰਜਾਬ ਖਾਲੀ ਹੋ ਰਿਹਾ, ਪੰਜਾਬ ਉਜੜ ਰਿਹਾ, ਪਰ ਇਹ ਮੁੱਦਾ ਹੀ ਹੈ ਨਹੀਂ। 6 ਲੱਖ ਵੋਟ ਘਟ ਗਈ। ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ 9,43,000 ਵੋਟ ਬਣਨੀ ਚਾਹੀਦੀ ਸੀ, 3,38,000 ਵੋਟ ਬਣੀ ਹੈ। 6 ਲੱਖ ਵੋਟ ਘਟ ਗਈ, ਪਰ ਇਹ ਮੁੱਦਾ ਹੀ ਹੈ ਨਹੀਂ ਯਾਰ। ਧਰਤੀ ਜ਼ਹਿਰੀਲੀ ਹੋ ਗਈ, ਵਾਤਾਵਰਨ ਦੂਸ਼ਿਤ ਹੋ ਗਿਆ, ਪਰ ਇਹ ਮੁੱਦਾ ਹੀ ਹੈ ਨਹੀਂ। ਮੁੱਦੇ ਕਿਹੜੇ ਆ? 400 ਯੂਨਿਟ ਲੈ ਲਓ, 500 ਯੂਨਿਟ ਲੈ ਲਓ, 1000 ਖਾਤੇ 'ਚ ਪਾਵਾਂਗੇ, 2000 ਪਾਵਾਂਗੇ, ਸਿਲੰਡਰ ਦਿਆ ਕਰਾਂਗੇ। ਐ ਨਹੀਂ ਬਈ ਪੰਜਾਬ ਬਚਦਾ। ਆ ਖੈਰਾਤਾਂ ਦੇ ਕੇ, ਭੀਖ ਦੇ ਕੇ ਨਹੀਂ ਪੰਜਾਬ ਬਚਦਾ। ਠੂਠਾ ਫੜਾਦਾ ਲੋਕਾਂ ਦੇ ਹੱਥਾਂ 'ਚ ਕਿ ਆਹ ਲਓ ਜੀ ਠੂਠਾ ਫੜੋ, ਅਸੀਂ ਭੀਖ ਪਾਇਆ ਕਰਾਂਗੇ, ਤੁਸੀਂ ਮੰਗਿਆ ਕਰੋ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪਿੰਡ ਵਾਲਿਓ, ਹੁਣ ਤੱਕ ਬਾਈ ਵੋਟ ਕਿਵੇਂ ਪਾਉਂਦੇ ਰਹੇ ਆ? ਕਦੇ ਸੋਚ ਕੇ ਵੋਟ ਪਾਈ ਕਿ ਜਿਹੜੇ ਬੰਦੇ ਨੂੰ ਵੋਟ ਪਾ ਰਹੇ ਆ, ਕੀ ਸਾਡੀ ਵੋਟ ਲੈਣ ਦਾ ਹੱਕਦਾਰ ਹੈਗਾ? ਕੀ ਇਹ ਕਾਬਲ ਹੈਗਾ, ਯੋਗ ਹੈਗਾ? ਹੁਣ ਤੱਕ ਵੋਟ ਪਾਈ, ਘਰ ਦੇ ਲਾਣੇਦਾਰ ਨੇ ਕਹਿਤਾ ਕਿ ਪੁੱਤ ਅਕਾਲੀਆਂ ਨੂੰ ਵੋਟ ਪਾਉਣੀ ਆ, ਆਪਾਂ ਪੱਕੇ ਅਕਾਲੀ ਆ। ਠੀਕ ਆ ਬਾਪੂ, ਦੱਬ ਦਾ ਤੱਕੜੀ ਜਾ ਕੇ। ਮਾਮੇ ਦਾ ਫੋਨ ਆ ਗਿਆ, ਫੁੱਫੜ ਦਾ ਫੋਨ ਆ ਗਿਆ, ਮਾਸੜ ਦਾ ਫੋਨ ਆ ਗਿਆ, ਲਾਣੇਦਾਰ ਨੇ ਕਹਿਤਾ ਫਲਾਣੇ ਪ੍ਰਾਹੁਣੇ ਦਾ ਫੋਨ ਆਇਆ, ਐਤਕੀ ਪੰਜੇ ਨੂੰ ਪਾਉਣੀ ਹੈ, ਪਾਤੀਆਂ ਪੰਜੇ ਨੂੰ। ਠੀਕ ਆ ਬਾਪੂ, ਪਾ ਦਿੰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹ ਕਾਂਗਰਸ ਜਿਹਨੇ ਸਾਡੇ ਤਖਤ ਢਾਹ ਤੇ, ਗੁਰਦੁਆਰੇ ਢਾਹ ਤੇ, ਅੱਗਾਂ ਲਾ ਲਾ ਫੂਕਿਆ, ਟਾਇਰ ਪਾ ਪਾ ਮਚਾਇਆ। 6 ਮਹੀਨੇ ਮੈਂ ਜਦੋਂ ਦਿੱਲੀ ਕੇਸਾਂ ਦੇ ਵਿੱਚ ਬਾਹਰ ਰਿਹਾ, ਘਰੋਂ ਮਾਝੇ 'ਚ ਰਿਹਾ, ਗੁਰਦਾਸਪੁਰ ਅੰਮ੍ਰਿਤਸਰ ਵੱਲ, ਉਹਨਾਂ ਘਰਾਂ ਦੇ ਵਿੱਚ ਕੱਲੀਆਂ ਮਾਈਆਂ ਭੈਣਾਂ ਰਹਿ ਗਈਆਂ, ਬੰਦਾ ਕੋਈ ਬਚੇ ਨਹੀਂ। ਇਹ ਘਾਣ ਹੋਇਆ ਜਵਾਨੀ ਦਾ 80-90 ਦੇ ਦਹਾਕੇ 'ਚ। ਪਰ ਅਸੀਂ ਉਹਨਾਂ ਕਾਤਲਾਂ ਦੀ ਸਰਕਾਰ ਬਣਾਈ। ਬਰਗਾੜੀ ਮੋਰਚਾ ਲੱਗਿਆ, 6 ਮਹੀਨੇ ਚੱਲਿਆ, ਬੇਅਦਬੀਆਂ ਹੋਈਆਂ, ਗੋਲੀ ਕਾਂਡ ਵਾਪਰਿਆ।
ਮੈਨੂੰ ਲੱਗਿਆ ਕਿ ਐਤਕੀ ਲੋਕੀ ਪਾਸਾ ਪਲਟ ਦੇਣਗੇ, ਐਡੇ ਵੱਡੇ ਇਕੱਠ ਹੋਏ ਉੱਥੇ। ਪਰ ਲੋਕਾਂ ਨੇ ਕੀ ਕੀਤਾ ਬਾਈ? ਇੱਥੋਂ ਹਰਸਿਮਰਤ ਹਟਾਤੀ, ਉੱਥੋਂ ਸੁਖਬੀਰ ਜਿਤਾਤਾ। ਦੱਸੋ ਬਾਈ, ਕੀ ਸਮਝ ਕੇ, ਕੀ ਸੋਚ ਕੇ ਵੋਟ ਪਾਉਂਦੇ ਹੋ? ਇੱਕ ਬੰਦਾ ਬਾਂਹ ਖੜੀ ਕਰਦੇ ਕਿ ਮੈਂ ਵੋਟ ਪਾਉਣ ਤੋਂ ਪਹਿਲਾਂ ਆਪਣੇ ਉਮੀਦਵਾਰ ਨੂੰ ਦੇਖਦਾ ਹੁੰਦਾ, ਟੋਹਣਾ ਹੁੰਦਾ, ਸਮਝਦਾ ਹੁੰਦਾ, ਪੜ੍ਹਦਾ ਹੁੰਦਾ ਵੀ ਇਹ ਕਿੰਨਾ ਪੜ੍ਹਿਆ ਲਿਖਿਆ ਹੈ, ਕਿੰਨਾ ਸਮਝਦਾਰ ਹੈ, ਇਹਦੇ ਕੀ ਵਿਚਾਰ ਹੈ, ਕੀ ਇਹਦੀ ਸੋਚ ਹੈ, ਇਹ ਭਵਿੱਖ ਦੇ ਵਿੱਚ ਕੀ ਕਰੂਗਾ ਮੇਰੀਆਂ ਆਉਣ ਵਾਲੀਆਂ ਨਸਲਾਂ ਲਈ, ਪੁਸ਼ਤਾਂ ਪੀੜ੍ਹੀਆਂ ਲਈ। ਦੱਸਿਓ ਬਾਈ, ਕਦੇ ਸੋਚਿਆ ਹੋਵੇ ਤਾਂ। ਆ ਬਾਈ, ਇੱਕ ਮਿੰਟ, ਇੱਧਰ ਇੱਧਰ ਬੋਲਿਓ ਨਾ ਬਾਈ। ਸਬਜ਼ੀ ਮੰਡੀ ਜਾਂਦੇ ਹੋ ਬਾਈ, ਸਬਜ਼ੀ ਲੈਣੀ ਹੋਵੇ, ਗੋਭੀ ਲੈਣੀ ਹੋਵੇ, ਮੁੱਲ ਦੇਖਦੇ ਨਾ ਟੋਹ ਕੇ ਕਿ ਗੋਭੀ ਦਾ ਫੁੱਲ ਠੀਕ ਹੈ, ਗਲਿਆ ਤਾਂ ਨਹੀਂ। ਸੇਬ ਖਰੀਦਣਾ, ਟੋਹ ਕੇ ਦੇਖਦੇ ਆ ਭਾਈ, ਗਲਿਆ ਤਾਂ ਨਹੀਂ। ਮਾਈਆਂ ਬੈਠੀਆਂ ਨੇ, ਸ਼ੂਟ ਇੱਕ ਖਰੀਦਣਾ ਹੁੰਦਾ, ਸਾਰੇ ਦੁਕਾਨਦਾਰ ਦੇ ਕੱਪੜੇ ਥਾਂ ਢੇਰੀ ਕਰਾ ਲੈਂਦੀਆਂ ਹੁੰਦੀਆਂ, ਟੋਹ ਟੋਹ ਕੇ ਦੇਣੀਆਂ ਵੀ ਇੱਕ ਸੂਟ ਲੈਣਾ, 4-4 ਘੰਟੇ ਲਾਉਂਦੇ ਇੱਕ ਸੂਟ ਖਰੀਦਣ ਤੇ। ਘੁਮਿਆਰ ਤੋਂ ਤੌੜਾ ਲੈਂਦੇ ਹੋ, ਜਿਹੜਾ ਆਪਣਾ ਨਿਸ਼ਾਨ ਹੈ ਹੁਣ, ਇਹ ਯਾਦ ਰੱਖੋ। 10 ਤੌੜਿਆਂ ਚੋਂ ਇੱਕ ਤੌੜਾ ਖਰੀਦਦੇ ਆ ਵੀ ਇਹ ਕੱਚਾ ਤਾਂ ਨਹੀਂ, ਪਿੱਲਾ ਤਾਂ ਨਹੀਂ। ਪਰ ਜਿੱਥੇ ਭਵਿੱਖ ਦਾ ਆਗੂ ਚੁਣਨਾ ਹੋਵੇ ਯਾਰ, ਜਿਹਨੇ ਸਾਡੇ ਆਉਣ ਵਾਲੇ ਪੰਜਾਬ ਦੀ ਗੱਲ ਕਰਨੀ ਹੈ, ਸਾਡੇ ਪਾਣੀਆਂ, ਸਾਡੀ ਬੋਲੀ ਦੀ ਗੱਲ ਕਰਨੀ ਹੈ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਗੱਲ ਕਰਨੀ ਹੈ, ਸਾਡੀਆਂ ਫਸਲਾਂ ਨੂੰ ਬਚਾਉਣ ਦੀ ਗੱਲ ਕਰਨੀ ਹੈ, ਉਹਦੇ ਬਾਰੇ ਦੱਸ ਦਿਓ ਵੀ ਇੱਕ ਬੰਦਾ ਬਾਂਹ ਖੜੀ ਕਰਕੇ ਵੀ ਹਾਂ ਬਾਈ, ਮੈਂ ਇਹ ਸੋਚ ਕੇ ਵੋਟ ਪਾਈ ਹੈ ਕਿ ਆਹ ਬੰਦਾ ਚੰਗਾ, ਮਾੜਾ, ਸਹੀ ਹੈ, ਗਲਤ ਹੈ।
ਲੱਖਾ ਬਈ ਹੈ।
ਇੱਕ ਮਿੰਟ ਬਾਈ, ਬਣ ਕੇ ਬਾਈ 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 ਬਣ ਬਾਈ ਬਣ। ਇਸ ਕਰਕੇ ਬਾਈ ਬਾਹਲੇ ਕਹਿ ਦਿੰਦੇ ਆ, ਆ ਤੀਜੀ ਝਾੜੂ ਵਾਲੀ ਪਾਰਟੀ ਹੈ, ਇਹ ਕਹਿ ਦਿੰਦੇ ਲੱਖਾ ਸਿੰਘ ਵੋਟਾਂ ਤੋੜਨ ਲਈ ਆ ਗਿਆ ਜੀ। ਦੱਸੋ ਪਿੰਡ ਵਾਲੇ, ਮੁਕਾਬਲੇ 'ਚ ਹੈਗੇ ਆ?
ਹਾਂਜੀ।
ਹੈਗੇ ਆ।
ਬਾਹਾਂ ਖੜੀਆਂ ਕਰਕੇ ਦੱਸੋ, ਮੁਕਾਬਲੇ 'ਚ ਹੈਗੇ ਆ?
ਹੈਗੇ ਆ।
ਜੇ ਮੁਕਾਬਲੇ 'ਚ ਹੈਗੇ ਹੋ ਬਾਈ, ਫਿਰ ਤਾਂ ਮੁਕਾਬਲੇ ਵਾਲਾ ਬੰਦਾ ਵੋਟਾਂ ਨਹੀਂ ਤੋੜਦਾ ਹੁੰਦਾ ਬਾਈ। ਮੈਂ ਅੱਜ ਵੀ ਕਹਿਣਾ, ਬਾਂਹ ਖੜੀ ਕਰਕੇ ਕਹਿਣਾ, ਮੈਂ ਅੱਜ ਵੀ ਚੁਣੌਤੀ ਦਿੰਦਾ, 19 ਤਰੀਕ ਤੱਕ, 19 ਤਰੀਕ ਤੱਕ ਮੇਰੀਆਂ ਗੱਲਾਂ ਦੇ ਜਵਾਬ ਝਾੜੂ ਵਾਲੇ ਦੇ ਦੇਣ, ਚੋਣਾਂ 'ਚ ਹਿੱਸਾ ਨਹੀਂ ਲੈਂਦਾ, ਘਰੇ ਬਹਿ ਜਾਊਂਗਾ। ਉਹਦੇ ਵੀ ਜਾ ਕੇ ਕਹਿ ਦੂੰ, ਇਹਨਾਂ ਦੀ ਹਮਾਇਤ ਕਰ ਦਿਓ। 19 ਤੱਕ ਮੌਕਾ ਇਹਨਾਂ ਕੋਲ। ਪਹਿਲਾ ਸਵਾਲ ਹੈ, ਪੰਜਾਬ ਦਾ ਪਾਣੀ 1957 ਤੋਂ ਬਾਅਦ ਜੋ ਲੁੱਟ ਕੇ ਦਿੱਲੀ ਨੂੰ ਜਾ ਰਹੀ ਹੈ ਤੇ ਰਾਜਸਥਾਨ ਨੂੰ ਜਾ ਰਿਹਾ ਹੈ, kejriwal ਇੱਕ ਬਿਆਨ ਦੇ ਦੇ ਕਿ ਪਾਣੀ ਪੰਜਾਬ ਦਾ ਹੈ, ਹੱਕ ਪੰਜਾਬ ਨੂੰ ਮਿਲਣਾ ਚਾਹੀਦਾ, ਚੋਣ ਨਹੀਂ ਲੜਦਾ। ਰਾਈਪੇਰੀਅਨ ਕਾਨੂੰਨ ਦੇ ਹਿਸਾਬ ਨਾਲ, ਅੰਤਰਰਾਸ਼ਟਰੀ ਕਾਨੂੰਨ ਦੇ ਹਿਸਾਬ ਦੇ ਨਾਲ ਇਹ ਪਾਣੀ ਆਦੇ ਉੱਤੇ ਪੰਜਾਬ ਦਾ ਹੱਕ ਹੈ। ਬਾਹਲੇ ਕਹਿੰਦਾ ਬਾਈ ਬੜਾ ਵੱਡਾ ਮੁੱਦਾ ਹੈ, ਇਹ ਤਾਂ ਗੱਲ ਨਹੀਂ, ਐਡਾ ਵੱਡਾ ਮੁੱਦਾ ਕਿਹੜਾ ਕਿਹੜਾ ਦੂ ਪਾਣੀ ਦੇ ਪੈਸੇ? 1957 ਤੋਂ ਪਹਿਲਾਂ ਪਾਣੀ ਦੇ ਪੈਸੇ ਮਿਲਦੇ ਸੀ ਪੰਜਾਬ ਦੇ।
ਪਰ ਪੰਜਾਬ ਨਾਲ ਹਮੇਸ਼ਾ ਦਿੱਲੀ ਨੇ ਧਰੋਹ ਕਮਾਇਆ, ਪਰ ਸਾਡੇ ਲੋਕ ਦਿੱਲੀ ਦਿੱਲੀ ਕੂਕਣ ਫੇਰ ਲਾ ਗਏ। ਉਹੀ ਦਿੱਲੀ ਜਿਹੜੀ ਦਿੱਲੀ ਅਸੀਂ 20ਵੀਂ ਵਾਰੀ ਜਿੱਤ ਕੇ ਹੁਣ ਆਏ ਆ। ਇੱਕ ਮੋਦੀ ਹਰਾ ਕੇ ਦੂਜਾ ਮੋਦੀ ਪੰਜਾਬ ਵਾੜਨ ਨੂੰ ਫਿਰਦੇ ਹੋ। ਦੂਜਾ ਮੇਰਾ ਸਵਾਲ ਸੀ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਅੱਜ ਵੀ kejriwal ਦੇ ਦਸਤਖਤਾਂ ਤੋਂ ਬਿਨਾਂ ਖੜੀ ਹੈ। ਅੱਜ ਵੀ ਦਸਤਖਤ ਕਰਦੇ ਫੇਰ ਵੀ ਬਹਿ ਜਾਊਗਾ। ਕਿਸੇ ਨੂੰ 30 ਸਾਲ ਹੋ ਗਏ, ਕਿਸੇ ਨੂੰ 40 ਸਾਲ ਹੋ ਗਏ, ਕਿਹੜੀ ਖਾਤਰ ਬੈਠੇ ਆ ਬਾਈ ਜੇਲ੍ਹਾਂ 'ਚ? ਕੋਈ ਖਾਲ ਦਾ ਰੌਲਾ, ਕੋਈ ਵੱਟ ਦਾ ਰੌਲਾ, ਕੋਈ ਜਾਇਦਾਦ ਦਾ ਝਗੜਾ ਬਾਈ। ਕਰੋਨਾ ਆਇਆ, ਮਹੀਨਾ ਆਪਾਂ ਨੂੰ ਅੰਦਰ ਬਹਿਣਾ ਪੈ ਗਿਆ ਸੀ, ਚੀਕਾਂ ਵੱਜ ਗਈਆਂ ਸੀ, ਚੀਕਾਂ। ਉਹ 30 30 40 40 ਸਾਲ ਦੇ ਕਾਲ ਕੋਠੜੀਆਂ 'ਚ ਬੰਦ ਹੈ ਸਾਡੀ ਖਾਤਰ, ਮਗਰ ਪਰਿਵਾਰ ਤਬਾਹ ਹੋ ਗਏ। ਆ ਬਲਜਿੰਦਰ ਕੌਰ ਕਹਿੰਦੀ, ਪ੍ਰੋਫੈਸਰ ਜਿਹੜੀ ਤਲਵੰਡੀ ਸਾਬੋ ਚੋਣ ਲੜਦੀ ਹੈ ਝਾੜੂ ਵਾਲੀ, ਕਹਿੰਦੀ ਜੇ ਤੂੰ ਭੁੱਲਰ ਦੀ ਰਿਹਾਈ ਕਰਤੀ ਹਿੰਦੂਆਂ ਦੀ ਵੋਟ ਟੁੱਟ ਜਾਣੀ ਹੈ। ਗੱਲ ਹਿੰਦੂ ਸਿੱਖ ਦੀ ਕਿੱਥੇ ਆਈ, ਗੱਲ ਇਨਸਾਫ ਦੀ ਹੈ ਯਾਰ। ਇਹਦਾ ਮਤਲਬ ਵੋਟਾਂ ਲੈਣ ਖਾਤਰ ਸਾਡੇ ਬੰਦੇ ਅੰਦਰ ਰੱਖ ਰਹੇ ਹੋ। ਤੀਜਾ ਸਵਾਲ ਹੈ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, 10 ਨਹੀਂ, ਪੂਰੇ 58 ਬੰਦਿਆਂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਜਿਹੜੇ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ, ਇਮਾਨਦਾਰ ਬੰਦੇ, ਸਾਫ਼ ਸੁਥਰੇ ਬੰਦੇ, ਚੰਗੇ ਬੰਦੇ ਲੈ ਕੇ ਆਵਾਂਗੇ। 58 ਬੰਦੇ ਆ। ਜੋਗਿੰਦਰ ਮਾਨ ਫਗਵਾੜਿਓਂ ਚੋਣ ਲੜ ਰਿਹਾ, ਤਿੰਨ ਵਾਰੀ ਕਾਂਗਰਸ ਦਾ ਐਮਐਲਏ ਰਿਹਾ, ਇੱਕ ਵਾਰੀ ਮੰਤਰੀ ਰਿਹਾ। 2 ਦਿਨ ਪਹਿਲਾਂ ਝਾੜੂ ਚ ਆਇਆ, ਚੱਕ ਕੇ ਟਿਕਟ। ਰਤਨ ਬਠਿੰਡੇ ਦਿਹਾਤੀ ਤੋਂ 17 ਚੋਣ ਲੜਿਆ ਅਕਾਲੀ ਦਲ ਵੱਲੋਂ, ਹਾਰ ਗਿਆ, 80 ਲੱਖ ਗਬਨ ਦਾ ਦੋਸ਼ ਲੱਗਿਆ, ਪਾਰਟੀ ਨੇ ਕੱਢਤਾ, ਚੱਕ ਕੇ ਟਿਕਟ। ਜਗਰੂਪ ਗਿੱਲ ਬਠਿੰਡਾ ਸ਼ਹਿਰੀ ਤੋਂ, ਕੋਹਲੀ ਮੇਹਰ ਪਟਿਆਲੇ ਤੋਂ, ਕੁਲਵੰਤ ਮੇਹਰ ਮੋਹਾਲੀ ਤੋਂ, ਲਾਲੀ ਮਜੀਠੀਆ। 58 ਬੰਦੇ ਆ ਬਾਈ ਜਿਹੜੇ ਕਹਿੰਦੇ ਬਾਦਲਾਂ ਦਾ ਖੂਨ ਗੰਦਾ ਹੈ, ਬਾਦਲਾਂ ਨੇ ਤਬਾਹ ਕਰਤਾ ਇਸ ਗੰਦੇ ਖੂਨ ਨੇ ਪੰਜਾਬ। ਕੱਲ ਬੱਬੀ ਬਾਦਲ, ਬਾਦਲ ਦਾ ਸਕਾ ਭਤੀਜਾ, ਝਾੜੂ ਚ ਰਲ ਗਿਆ ਬਾਈ। ਹੁਣ ਖੂਨ ਚੰਗਾ ਹੋ ਗਿਆ। ਬਲਕਾਰ Sidhu ਤਲਵੰਡੀ ਸਾਬੋ ਜਿਮਨੀ ਚੋਣ ਹੋਈ ਸੀ, ਟਿਕਟ ਮਿਲ ਗਈ ਝਾੜੂ ਵੱਲੋਂ, ਕਬੂਤਰਬਾਜ਼ੀ ਦਾ ਦੋਸ਼ ਲੱਗਾ, ਟਿਕਟ ਕੱਟਤੀ, ਪਾਰਟੀ ਨੇ ਕੱਢਤਾ ਬਾਹਰ, ਕੱਢ ਕੇ ਬਾਹਰ ਮਾਰਿਆ। ਪੱਤਰਕਾਰਾਂ ਨੇ ਪੁੱਛਿਆ ਕਿ ਭਾਈ ਕੀ ਗੱਲ ਪਾਰਟੀ ਛੱਡਤੀ? ਕਹਿੰਦਾ ਝਾੜੂ ਦਾ ਤੀਲਾ ਤੀਲਾ ਹੋ ਗਿਆ, ਕਾਂਗਰਸ ਚ ਵਗ ਗਿਆ, ਕਾਂਗਰਸ ਨੇ ਬੋਰਡ ਦਾ ਮੈਂਬਰ ਬਣਾਤਾ। ਹੁਣ ਪੁੱਛੋ, ਫੂਲ ਤੋਂ ਚੋਣ ਲੜ ਰਿਹਾ, ਹੁਣ ਝਾੜੂ ਇਕੱਠਾ ਹੋ ਗਿਆ। ਜਵਾਬ ਦੇ ਦੇਣ ਬਈ ਗੱਲਾਂ ਦਾ, ਕਿਹੜੇ ਇਨਕਲਾਬ ਦੀ ਗੱਲਾਂ ਕਰਦੇ ਨੇ ਯਾਰ? kejriwal ਕਹਿੰਦਾ ਵੋਟਾਂ ਸਾਨੂੰ ਪਾ ਦਿਓ, ਪੈਸੇ ਹੋਰਾਂ ਤੋਂ ਲੈ ਲਿਓ। ਇਹਦਾ ਮਤਲਬ ਆਪਣੇ ਬਾਰੇ ਕੀ ਸਮਝ ਰੱਖਦੇ ਆ ਵੀ ਵਿਕਾਊ ਆ?
ਸੋ ਇਸ ਕਰਕੇ ਮੇਰੇ ਚਾਰ ਸਵਾਲ ਹੈ ਤੁਹਾਡੇ, ਜੋ ਕੋਈ ਭਰਾ ਸਵਾਲ ਪੁੱਛਣਾ ਚਾਹੁੰਦਾ, ਮੈਂ ਜਵਾਬ ਦੇਣ ਨੂੰ ਤਿਆਰ ਹਾਂ। ਦਲੀਲ ਨਾਲ, ਤਰਕ ਨਾਲ ਦੇ ਕੇ ਜਾਊਂਗਾ, ਕੋਈ ਸਵਾਲ ਪੁੱਛ ਲਿਓ। ਆ ਕਹਿ ਦਿੰਦੇ ਜੀ ਗੈਂਗਸਟਰ ਹੈ ਜੀ, ਤੇ ਮੈਂ ਕਦੋਂ ਮੁੱਕਰਿਆ ਵੀ ਗੈਂਗਸਟਰ ਨਹੀਂ ਸੀ? ਮੈਂ ਤਾਂ ਕਦੇ ਮੁੱਕਰਿਆ ਨਹੀਂ, ਮੈਂ ਤਾਂ ਖੁੱਲੀ ਕਿਤਾਬ ਦੀ ਤਰ੍ਹਾਂ ਮੇਰੀ ਜ਼ਿੰਦਗੀ ਹੈ, ਕੋਈ ਵਰਕਾ ਪੜ੍ਹ ਸਕਦੇ ਹੋ ਕਦੋਂ ਵੀ ਮਰਜ਼ੀ। ਪੂਰੀ ਬੇਬਾਕੀ ਦੇ ਨਾਲ 7 ਸਾਲ ਪਹਿਲਾਂ ਕਹਿੰਦਾ ਸੀ ਕਿ ਬੂਥਾਂ ਤੇ ਕਬਜ਼ੇ ਵੀ ਕਰਦੇ ਰਹੇ, ਬੰਦੇ ਵੀ ਕੁੱਟਦੇ ਰਹੇ ਆ, ਗੋਲੀਆਂ ਵੀ ਚਲਾਉਂਦੇ ਰਹੇ ਆ, ਮੁੱਕਰੇ ਨਹੀਂ ਕਦੇ ਬਾਈ। ਜੇਲ੍ਹਾਂ ਵੀ ਕੱਟੀਆਂ, ਪਰਚੇ ਵੀ ਹੋਏ ਆ, ਸਾਡੇ ਨਾਲ ਦੇ ਹੀ ਮਰਿਆ, ਸਾਥੋਂ ਵੀ ਕੋਈ ਮਰਿਆ ਹੋਣਾ, ਮੁੱਕਰੇ ਨਹੀਂ ਬਾਈ ਕਦੇ। ਪਰ ਸਾਨੂੰ ਇਹਨਾਂ ਰਾਹਾਂ ਤੇ ਲਿਜਾਣ ਵਾਲਾ ਕੌਣ ਸੀ ਬਾਈ? ਉਹੀ ਸਿਆਸੀ ਬੰਦੇ ਜਿਨ੍ਹਾਂ ਦੀਆਂ ਹੱਲਾਸ਼ੇਰੀਆਂ ਥਾਪੀਆਂ ਦੇ ਵਿੱਚ ਅਸੀਂ ਆ ਕੇ ਉੱਠੇ ਤੇ ਕੰਮ ਕਰਦੇ ਰਹੇ। ਦੋ ਵਾਰੀ ਗੋਲੀਆਂ ਲੱਗੀਆਂ, ਮੌਤ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ, ਫਿਰ ਜ਼ਿੰਦਗੀ ਜਿਉਣ ਦੀ ਸਮਝ ਪਈ ਵੀ ਨਹੀਂ ਲੱਖਾ ਸਿਆਂ, ਦੋ ਵਾਰੀ ਮਰ ਗਏ ਸੀ, ਕਹਾਣੀ ਖਤਮ ਸੀ, ਭੋਗ ਪੈ ਗਿਆ ਸੀ, ਤਾਂ ਸਮਝ ਪਈ ਆ ਜ਼ਿੰਦਗੀ ਦੀ ਬਾਈ। ਤਾਂ ਪੂਰੇ 8 ਸਾਲ ਹੋ ਗਏ ਦਿਨ ਰਾਤ ਇੱਕ ਕੀਤਾ ਹੋਇਆ ਪੰਜਾਬ 'ਚ ਤੁਰਿਆ ਫਿਰਦਾ। ਇਹੀ ਹੋਕਾ ਦਿੰਦਾ ਕਿ ਪੰਜਾਬੀਓ ਅਸੀਂ ਮਰ ਚੱਲੇ, ਤਬਾਹ ਹੋ ਚੱਲੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰ ਬਾਈ ਤਾਏ ਦੀ ਜ਼ਮੀਨ ਨਹੀਂ ਦੱਬੀ, ਸਮਝ ਗਏ? FIR ਕਢਾ ਕੇ ਦੇਖ ਲਓ, 62 FIR ਦਰਜ ਹੋਈਆਂ, 62। 16 ਤਾਂ ਪੰਜਾਬੀ ਮਾਂ ਬੋਲੀ ਵਾਲੀਆਂ ਹੋਈਆਂ, 7 ਹੁਣ ਦਿੱਲੀ ਅੰਦੋਲਨ ਚ ਹੋਈਆਂ, ਇੱਕ ਦੋ ਦਿੱਲੀ ਹੋਏ, ਇੱਕ ਹਰਿਆਣੇ ਹੋਇਆ, ਚਾਰ ਚੰਡੀਗੜ੍ਹ ਹੋਏ, ਬਾਕੀ ਮੇਰੇ ਪੁਰਾਣੇ ਪਰਚੇ ਆ। ਇੱਕ ਵੀ ਪਰਚਾ 420 ਠੱਗੀ ਠੋਰੀ ਬੇਈਮਾਨੀ ਦਾ ਨਹੀਂ। ਲੜਦੇ ਝਗੜਦੇ ਕਾਲਜਾਂ 'ਚ ਪੜ੍ਹਦੇ ਹੀ ਗਰੁੱਪ ਬਣ ਕੇ ਲੜਨ ਲੱਗ ਗਏ, ਪਰ ਤਾਏ ਨਾਲ ਠੱਗੀ ਮਾਰ ਕੇ 420 ਨਹੀਂ ਕੀਤੀ। ਬੇਬੇ ਸਮਝ ਗਏ 420 ਠੱਗੀ ਕਿਹੜਾ ਹੈ? ਸੁਣ ਲਿਓ ਦੇਖ, ਮੈਂ ਤਾਂ ਆਪ ਹੁਣ ਸੁਣਿਆ 420 ਦਾ ਪਰਚਾ FIR ਦਰਜ ਹੋਈ ਹੋਈ ਹੈ। ਇਨਕਲਾਬ ਵਾਲੇ ਬੰਦੇ ਜਿਹੜੇ ਇਨਕਲਾਬ ਲੈ ਕੇ ਆਵਾਂਗੇ। ਸੋ ਇਸ ਕਰਕੇ ਜਿਹੜਾ ਕਹਿੰਦੇ ਕੱਲਾ ਕੀ ਕਰ ਦੂਗਾ, ਹੁਣ ਤਾਂ ਕੱਲਾ ਹੀ ਸੀ ਬਾਈ, ਫਿਰ ਕੜਾ ਕੇ ਲੜਿਆ, 3.5 ਮਹੀਨੇ ਜੇਲ੍ਹ ਕੱਟੀ, 16 ਪਰਚੇ ਦਰਜ ਕਰਾਏ, ਪੰਜਾਬੀ ਮਾਂ ਬੋਲੀ ਦਾ ਮਸਲਾ ਹੱਲ ਵੀ ਕਰਾਇਆ, ਪੰਜਾਬ ਦੇ ਪਾਣੀਆਂ ਦੇ ਮੁੱਦੇ ਚੱਕੇ, 36 ਫੈਕਟਰੀਆਂ ਸੀਲ ਕਰਾਈਆਂ ਲੁਧਿਆਣੇ, ਸਤਲੁਜ ਦਰਿਆ ਦਾ ਪਾਣੀ ਭਰ ਕੇ ਬੋਤਲਾਂ ਸ਼ਾਹਕੋਟ ਜਿਮਨੀ ਚੋਣ ਲੀਡਰਾਂ ਨੂੰ ਪਿਆਉਣ ਚੱਲੇ ਸੀ ਵੀ ਪਾਣੀ ਪੀਓ, ਜਿਹੜੇ ਪਾਣੀ ਪੀ ਕੇ ਸਾਡੇ ਲੋਕ ਕੈਂਸਰ ਨਾਲ ਮਰ ਰਹੇ ਆ। 1.5 ਮਹੀਨਾ ਉਹ ਅੰਦਰ ਕੱਟ ਕੇ 62 ਮੁੰਡਿਆਂ ਦੇ ਪਰਚਾ ਹੋਇਆ ਸੀ।
ਆਹ ਚਲੋ ਬੜੇ ਚੱਕੇ ਪਰਚੇ।
ਡਾਕਟਰ ਘੇਰੇ ਜਿਹੜੇ ਮਰੇ ਪਏ ਬੰਦੇ ਨੂੰ ਪਾ ਕੇ ਵੈਂਟੀਲੇਟਰ ਤੇ ਬਿੱਲ ਬਣਾ ਲੈਂਦੇ ਆ, ਤਿੰਨ ਪਰਚੇ ਉੱਥੇ ਹੋਏ ਬਠਿੰਡੇ ਦੇ ਵਿੱਚ।
ਇਕੱਲੇ ਹੀ ਲੜਦਾ ਰਿਹਾ, ਨੰਗੇ ਧੜ ਲੜਦਾ ਰਿਹਾ। ਕਿਸਾਨੀ ਅੰਦੋਲਨ ਦੇ ਵਿੱਚ 6 ਮਹੀਨੇ ਘਰੋਂ ਬਾਹਰ ਰਿਹਾ। ਲੱਖ ਰੁਪਇਆ ਸਿਰ ਤੇ ਨਾਮ ਸੀ, ਦਿੱਲੀ ਪੁਲਿਸ ਮਗਰ ਸੀ। ਮੈਂ ਵੀ ਬਹਾਨਾ ਬਣਾ ਦਿੰਦਾ, ਘਰੇ ਬਹਿ ਜਾਂਦਾ ਵੀ ਕੋਈ ਗੱਲ ਨਹੀਂ ਯਾਰ, ਪੁਲਿਸ ਭਾਲਦੀ, ਆਪਾਂ ਕੀ ਲੈਣਾ। ਪੂਰੇ ਪੰਜਾਬ 'ਚ ਗਿਆ, ਰੈਲੀਆਂ ਕੀਤੀਆਂ, ਦਿੱਲੀ ਵੱਲ ਲੋਕਾਂ ਨੂੰ ਤੋਰਿਆ। 26 ਜਨਵਰੀ ਤੋਂ ਬਾਅਦ ਸਟੇਜ ਦੇ ਉੱਤੋਂ ਮੈਨੂੰ ਗਦਾਰ ਤੱਕ ਐਲਾਨ ਦਿੱਤਾ ਗਿਆ, ਪਰ ਇੱਕ ਸ਼ਬਦ ਨਹੀਂ ਆਪਦੇ ਮੂੰਹੋਂ ਕੱਢਿਆ। ਕਿਉਂ? ਕਿਉਂਕਿ ਸਮਝ ਸੀਗੀ ਇਸ ਗੱਲ ਦੀ ਕਿ ਨਹੀਂ, ਜੇ ਅਸੀਂ ਅੰਦੋਲਨ ਹਾਰ ਗਏ ਤਾਂ ਪੰਜਾਬ ਤਬਾਹ ਹੋ ਜਾਣਾ, ਸਾਡੇ ਲੋਕਾਂ ਦਾ ਹੌਸਲਾ ਟੁੱਟ ਜਾਣਾ, ਸਾਡੇ ਲੋਕਾਂ ਨੇ ਮੁੜ ਕੇ ਉੱਠ ਕੇ ਲੜਨ ਲਈ ਤਿਆਰ ਨਹੀਂ ਹੋਣਾ 20-25 ਸਾਲ ਲਈ। ਤਾਂ ਚੁੱਪ ਰਿਹਾ, ਸਬਰ ਦਾ ਕੌੜਾ ਘੁੱਟ ਭਰਦਾ ਰਿਹਾ। ਪੱਤਰਕਾਰ ਕਹਿੰਦੇ ਰਹੇ ਤੁਹਾਡੇ ਬਾਰੇ ਆਹ ਕਹਿੰਦੇ, ਆਹ ਕਹਿੰਦੇ, ਮੈਂ ਕੋਈ ਗੱਲ ਨਹੀਂ, ਮਸਲਾ ਪੰਜਾਬ ਜਾ ਕੇ ਨਿਬੇੜਾਂਗੇ। ਅੱਜ ਮੱਥਾ ਦਿੱਲੀ ਨਾਲ ਲੱਗਿਆ ਹੋਇਆ। ਇਕੱਲਾ ਹੀ ਲੜਦਾ ਰਿਹਾ ਬਾਈ, ਮੈਂ ਨਹੀਂ ਕਹਿੰਦਾ ਅੰਦੋਲਨ ਇਕੱਲੇ ਨੇ ਮੈਂ ਲੜਿਆ, ਤੁਸੀਂ ਲੋਕਾਂ ਨੇ ਨਾਲ ਸਾਥ ਦਿੱਤਾ। 700 ਜਾਨ ਗਵਾਈ ਸਾਡੇ ਲੋਕਾਂ ਨੇ, ਅਰਬਾਂ ਰੁਪਈਆ ਸਾਡੇ ਲੋਕਾਂ ਲੱਗਿਆ। 80-80 ਸਾਲ ਦੇ ਸਾਡੇ ਬਾਬੇ, ਸਾਡੀਆਂ ਮਾਈਆਂ ਉੱਥੇ ਜਾ ਕੇ ਬੈਠੀਆਂ। ਕੋਈ 10 ਮਹੀਨਾ ਬਾਅਦ ਘਰੇ ਆਇਆ, ਕੋਈ 12 ਮਹੀਨਾ ਬਾਅਦ ਘਰੇ ਆਇਆ। ਪਰ 26 ਨਵੰਬਰ ਨੂੰ ਉੱਥੇ ਪਹੁੰਚਿਆ ਸੀ ਰਾਤ ਨੂੰ ਦਿੱਲੀ, ਤੇ 27 ਨਵੰਬਰ ਨੂੰ ਮੇਰੇ ਹੱਥ 'ਚ ਆਈ ਮਾਈਕ ਸੀਗਾ, ਟਰਾਲੀ ਤੇ ਲੱਗੀ ਹੋਈ ਸੀ ਸਟੇਜ। ਉਹਦੇ ਗੱਲ ਕਹੀ ਸੀ ਕਿ ਜੇ ਅੰਦਰ ਵਗ ਗਏ ਤਾਂ ਘਿਰ ਜਾਂਗੇ ਬਰਾੜੀ ਮੈਦਾਨ 'ਚ, ਇੱਥੋਂ ਦਿੱਲੀ ਦੀ ਸਾਹ ਰੱਖਦਾ ਬੋਲਾਂਗੇ। ਤੇ ਉਦੋਂ ਹੀ ਬੋਲਿਆ ਸੀ ਕਿ ਜੇ ਜਿੱਤ ਗਏ ਸਮਝੋ 100 ਸਾਲ ਲਈ ਲੜਨ ਲਈ ਤਿਆਰ ਹੋ ਗਏ। 20 ਦਿਨ ਕ੍ਰਾਈਮ ਬ੍ਰਾਂਚ ਦੀ ਪੇਸ਼ੀ ਪੈਂਦੀ ਰਹੀ, ਜ਼ਲੀਲ ਕਰਦੇ ਰਹੇ, 10-10 ਘੰਟੇ ਬਿਠਾ ਕੇ ਰੱਖਦੇ ਰਹੇ, ਪਰ ਸਾਰਾ ਕੁਝ ਝੱਲਿਆ ਸਬਰ ਨਾਲ, ਸਿਦਕ ਨਾਲ, ਦ੍ਰਿੜਤਾ ਦੇ ਨਾਲ, ਕਿਉਂਕਿ ਪੰਜਾਬ ਨੂੰ ਪਿਆਰ ਕਰਦਾ ਬਾਈ। ਲੜਾਈ ਇਹ ਲੜ ਰਹੇ ਹਾਂ, ਇਸੇ ਕਰਕੇ ਮੇਰੇ ਕੋਲ ਗਲੀਆਂ ਨਾਲੀਆਂ ਦੇ ਮੁੱਦੇ ਹੈ ਨਹੀਂ ਭਰਾਵੋ, ਨਾ ਮੈਂ ਮੁੱਦੇ ਸਮਝਦਾ। ਮੈਂ ਤਾਂ ਸਮਝਦਾ 300 ਬੰਦੇ ਦਾ ਮੁੱਦਾ ਚੱਕਿਆ, ਸੁਣਿਆ ਬਾਈ ਤੁਸੀਂ? 300 ਬੰਦੇ ਦਾ ਮੁੱਦਾ ਚੱਕਿਆ ਸੀ, ਇੱਕ ਵਾਰ 300 ਬੰਦਾ ਭਰਤੀ ਕੀਤਾ ਮੁੱਖ ਮੰਤਰੀ ਸੁਰੱਖਿਆ ਦੇ ਵਿੱਚ ਲਿਆ ਕੇ। 14, 15, 16 ਦੇ ਵਿੱਚ 225 ਬੰਦਾ badal ਭਰਤੀ ਕਰ ਗਿਆ, 75 ਬੰਦੇ ਕੈਪਟਨ ਕਰ ਗਿਆ। ਹੁਣ 21 ਦੇ ਵਿੱਚ ਇੱਕ ਵੀ ਬੰਦਾ ਪੰਜਾਬ ਦਾ ਨਹੀਂ, ਯੂਪੀ, ਬਿਹਾਰ, ਬੰਗਾਲ, ਆਂਧਰਾ, ਤਾਮਿਲਨਾਡੂ ਦੇ ਭਈਏ ਹੈ। ਸਿੱਧੀ ਭਰਤੀ ਬਾਂਡਾ ਸਬ ਇੰਸਪੈਕਟਰ, ਇੰਸਪੈਕਟਰ ਦੀ ਪੰਜਾਬ ਪੁਲਿਸ ਚ ਇੰਸਪੈਕਟਰ ਦੀ ਭਰਤੀ, 44 ਇੰਸਪੈਕਟਰ ਭਰਤੀ ਕੀਤੇ ਸਿੱਧੇ ਲਿਆ ਕੇ। channi ਨੂੰ ਮਿਲਿਆ, Sidhu ਨੂੰ ਮਿਲਿਆ, ਰੰਧਾਵੇ ਨੂੰ ਮਿਲਿਆ, ਪ੍ਰਗਟ ਸਿੰਘ ਨੂੰ ਮਿਲਿਆ। ਮਾਂ ਧੱਕਾ ਪੰਜਾਬ ਦੇ ਲੋਕਾਂ ਨਾਲ। ਸਾਡੀ ਜਵਾਨੀ ਬਾਹਰਲੇ ਮੁਲਕਾਂ ਨੂੰ ਉਡਾਰੀ ਮਾਰ ਗਈ, ਚਿੱਟੇ ਨਾਲ ਮਰ ਗਈ। ਨੌਕਰੀਆਂ ਤੇ ਲਿਆ ਲਿਆ ਬਿਠਾ ਕੇ ਤੁਸੀਂ ਭਈਏ ਬਣਾ ਦੇ, ਸ਼ੈਲਰਾਂ 'ਚ ਭਈਏ, ਭੱਠਿਆਂ ਤੇ ਭਈਏ, ਟੋਲ ਪਲਾਜ਼ਾ ਤੇ ਭਈਏ, ਬੈਂਕਾਂ 'ਚ ਭਈਏ। ਆ ਇੱਥੇ ਰਾਮਾ ਰਿਫਾਈਨਰੀ ਆ, 20,000 ਰੁਪਈਆ ਹੋਣਾ ਮਸਾਂ ਆਪਣਾ 1000 1500 ਬੰਦਾ ਹੋਣਾ। ਇਹ ਵੈਸੇ ਹੀ ਬਾਈ 15-20 ਸਾਲ ਦੇ ਪੰਜਾਬ ਪੰਜਾਬ ਹੀ ਨਹੀਂ ਰਹਿਣਾ ਯਾਰ, ਤੁਸੀਂ ਯਾਦ ਰੱਖਿਓ ਮੇਰੀ ਗੱਲ। ਜਿਹੜੇ ਹਾਲਾਤ ਪੰਜਾਬ ਦੇ ਬਣੇ ਪਏ ਆ, ਤਾਂ ਕਰਕੇ ਕੂਕਦਾ ਫਿਰਦਾ, ਚੀਕਦਾ ਫਿਰਦਾ, ਪੁਕਾਰਦਾ ਫਿਰਦਾ, ਹੋਕਾ ਦਿੰਦਾ ਫਿਰਦਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਅੱਖਾਂ ਨੂੰ ਹੱਥ ਮਾਰੋ, ਉੱਠੋ ਯਾਰ, ਲੜੋ, ਲੜਨਾ ਪੈਣਾ। ਕਿੰਨਾ ਚਿਰ ਘਰਾਂ 'ਚ ਵੜ ਕੇ ਬੈਠੇ ਰਹਾਂਗੇ? ਕਿੰਨਾ ਚਿਰ ਸੋਚੀ ਜਾਵਾਂਗੇ ਆਹ ਨਾ ਹੋ ਜੇ, ਉਹ ਨਾ ਹੋ ਜੇ, ਪਰਚਾ ਨਾ ਪੈ ਜੇ, ਜੇਲ੍ਹ ਨਾ ਜਾਣਾ ਪੈ ਜੇ, ਮੌਤ ਨਾ ਆ ਜੇ। ਉਹ ਕਹਿੰਦੇ ਮੈਂ ਉਹਨਾਂ ਲੋਕਾਂ ਦੀ ਸ਼ਮਸ਼ਾਨ ਭਰੀ ਦੇਖੀ ਜਿਹੜੇ ਲੋਕ ਮੌਤ ਤੋਂ ਡਰਦੇ ਆਪਣੇ ਘਰਾਂ 'ਚ ਵੜ ਕੇ ਬੈਠ ਗਏ, ਕਦੇ ਆਪਣੇ ਹੱਕ ਦੀ ਗੱਲ ਨਹੀਂ ਕੀਤੀ, ਕਦੇ ਹੱਕ ਲੜਦੇ ਲੋਕਾਂ ਦੇ ਨਾਲ ਨਹੀਂ ਖੜੇ ਜਾ ਕੇ। ਸ਼ਮਸ਼ਾਨ ਘਾਟ ਉਹਨਾਂ ਦੀ ਵੀ ਭਰ ਜਾਂਦੀ ਹੈ, ਸਿਵੇ ਉਹਨਾਂ ਨਾਲ ਵੀ ਭਰ ਜਾਂਦੇ ਆ। 20 ਸਾਲ ਪਹਿਲਾਂ ਜਾਂਦੇ ਜਾਂ ਮਗਰੋਂ ਜਾਂਦੇ ਆ, ਕੋਈ ਫਰਕ ਨਹੀਂ ਬਾਈ। ਜ਼ਿੰਦਗੀਆਂ ਹਮੇਸ਼ਾ ਉਹ ਯਾਦ ਰਹਿੰਦੀਆਂ ਨੇ ਜਿਹੜੀਆਂ ਆਪਣੀ ਕੌਮ, ਆਪਣੀ ਧਰਤੀ, ਆਪਣੇ ਲੋਕਾਂ ਦੇ ਲੇਖੇ ਲੱਗਦੀਆਂ ਨੇ। ਪੱਲੇ ਕੀ ਬਚਿਆ ਪੰਜਾਬ ਦੇ? ਇਤਿਹਾਸ ਸਾਡਾ ਤੋੜਤਾ, ਕਿਤਾਬਾਂ ਦੇ ਵਿੱਚ ਤੋੜ ਮਰੋੜ ਕੇ ਉਹਨੂੰ ਪੇਸ਼ ਕਰੀ ਜਾਂਦੇ ਆ। ਨਿਸ਼ਾਨੀਆਂ ਸਾਡੀਆਂ ਢਾਤੀਆਂ, ਬੁੰਗੇ ਸਾਡੇ ਢਾਤੇ। ਜਲਿਆਂ ਵਾਲੇ ਬਾਗ ਦਾ ਹਾਲ ਸਾਡਾ ਦੇਖ ਲਓ, ਦੀਵਾਨ ਟੋਡਰਮਲ ਦੀ ਹਵੇਲੀ ਦੇਖ ਲਓ, ਅਨੰਦਪੁਰ ਸਾਹਿਬ ਦੇ ਕਿਲੇ ਦੇਖ ਲਓ, ਚਮਕੌਰ ਦੀ ਕੱਚੀ ਗੜ੍ਹੀ ਦੇਖ ਲਓ, ਸਰਹੰਦ ਦੀ ਨੀਂਹ ਦੇਖ ਲਓ। ਕੀ ਬਚਿਆ ਸਾਡੇ ਪੱਲੇ ਬਾਈ? ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਨੂੰ ਕੀ ਦਿਖਾਓਗੇ? ਸਾਡੇ ਕੋਲੇ ਕੀ ਹੈ? ਕਦੇ ਗੌਰ ਕੀਤੀ, ਕਦੇ ਚਿੰਤਾ ਕੀਤੀ, ਕਦੇ ਫਿਕਰ ਕੀਤਾ? ਕਦੇ ਘਰਾਂ 'ਚ ਬੈਠ ਕੇ ਵਿਚਾਰਿਆ? ਨਾਰਵੇ ਤੋਂ ਕੁੜੀ ਆਈ ਇੱਕ ਇੱਥੇ, ਉਹਨੇ ਆਪਣਾ ਇਤਿਹਾਸ ਪੜ੍ਹਿਆ, ਫਿਰ ਦੇਖਣ ਆਈ ਕਿ ਕਿੰਨੇ ਮਹਾਨ ਲੋਕ ਨੇ, ਚੱਪੇ ਚੱਪੇ ਦੇ ਸ਼ਹੀਦ ਬੈਠਾ। ਜਾਂਦੀ ਹੋਈ ਕਿਤਾਬ ਲਿਖ ਕੇ ਗਈ ਹੈ, ਲਾਹਨਤ ਪਾ ਕੇ ਗਈ ਹੈ। ਕਹਿੰਦੀ ਤੁਹਾਡੇ ਕੋਲ 500 ਸਾਲ ਪੁਰਾਣਾ ਇਤਿਹਾਸ ਨਹੀਂ ਸਾਂਭਿਆ ਗਿਆ, ਸਾਡੇ ਕੋਲੇ ਹਜ਼ਾਰਾਂ ਸਾਲ ਪੁਰਾਣਾ ਸਾਂਭਿਆ ਪਿਆ। ਕਿੱਥੇ ਸਾਂਭਿਆ ਬਾਈ ਆਪਣਾ? ਲੋਕਾਂ ਨੇ, ਆਉਣ ਵਾਲੀ ਦੁਨੀਆ ਨੇ, ਇਤਿਹਾਸਕਾਰਾਂ ਨੇ ਤੁਹਾਡੇ ਗੁਰਦੁਆਰਿਆਂ ਦੇ ਚੜੇ ਹੋਏ ਪੱਥਰ ਸੰਗਮਰਮਰ ਨਹੀਂ ਦੇਖਣੇ, ਗੋਲੀਆਂ ਦੇ ਲੱਗੇ ਹੋਏ ਨਿਸ਼ਾਨ ਦੇਖਣੇ ਆ, ਜੋ ਇਤਿਹਾਸ ਬੋਲਦਾ ਹੁੰਦਾ। ਕੀ ਆ ਜਲਿਆਂ ਵਾਲੇ ਬਾਗ ਦੀ ਦਿੱਖ ਬਘਾਰ ਦੀ ਗੋਲੀਆਂ ਦੇ ਨਿਸ਼ਾਨ ਹੀ ਮਿਟਾਤੇ ਉੱਥੋਂ। ਕੀ ਫਖਰ ਕਰੂ ਸਾਡੀ ਆਉਣ ਵਾਲੀ ਪੀੜ੍ਹੀ? ਸੋ ਇਸ ਕਰਕੇ ਕਹਿਣਾ ਬਾਈ, ਇਹ ਨਸਲ ਕੁਸ਼ੀ ਆ, ਨਸਲ ਕੁਸ਼ੀ, ਇਹ ਨਸਲ ਕੁਸ਼ੀ ਆ ਗੁੱਝੀ ਲੁਕਵੀਂ, ਜਿਹੜੀ ਪਤਾ ਨਹੀਂ ਲੱਗ ਰਹੀ ਸਾਨੂੰ। ਤਾਂ ਇਹ ਲਾਈਨ 'ਚ ਆ ਗਿਆ ਮੈਂ ਵੀ, ਪਰ ਕਈ ਵਾਰੀ ਸੋਚਦਾ ਵੀ ਲੱਖਾ ਸਿਆਂ ਕਿੱਥੇ ਪੰਗਾ ਲੈ ਲਿਆ ਯਾਰ। ਵੋਟ ਲੈਣੀ ਬੜੀ ਔਖੀ ਆ ਬਾਬੂ। ਪਤਾ ਨਹੀਂ ਕਿਸੇ ਦੇ ਘਰੇ ਜਾਈਦਾ, ਬਾਈ ਵੋਟਾਂ ਪਾ ਦਿਓ ਯਾਰ, ਮੇਰੀ ਆਹ ਸੋਚ ਆ, ਸਮਝ ਹੈ। ਉਹ ਬਾਈ ਲੱਖਾ ਸਿਆਂ ਵੋਟ ਤਾਂ ਪਾ ਦਾਂਗੇ, ਸਾਹਮਣੇ ਨਹੀਂ ਆ ਸਕਦੇ। ਕਿਉਂ ਨਹੀਂ? ਉਹ ਯਾਰ ਅਸੀਂ ਕੰਮ ਜਾ ਲਿਆ ਉਦੋਂ ਕੀ ਲਿਆ ਆ, ਗਲੀ ਚਣਾਈ ਆ ਯਾਰ।
ਉਹ ਭਰਾਵਾ ਗੱਲ ਸੁਣ, ਤੇਰੀ ਗਲੀਆਂ ਨਾਲੀਆਂ ਵਾਲੀ ਗੱਲ ਜਮਾ ਸਹੀ ਹੈ ਜਿਹੜੀ ਤੂੰ ਪਹਿਲਾਂ ਕਹਿ ਗਿਆ, ਆਪਾਂ ਸਹਿਮਤ ਹਾਂ ਤੁਹਾਡੇ ਨਾਲ।
ਵੀ ਤੂੰ ਸਹਿਮਤ ਨਹੀਂ, ਮੈਂ ਕਹਿੰਦਾ ਮੰਨ ਕੇ ਤੇਰੀ ਸਹੀ ਆ।
ਸੋਚ ਨਾ ਸਹਿਮਤ ਹੋ ਜਾਓ ਬਾਪੂ, ਸੋਚ ਨਾ ਯਾਰ। ਮੈਂ ਤਾਂ ਹੋਕਾ ਮੇਰਾ, ਕੋਈ ਜਿੱਤਣਾ ਕੋਈ ਹਾਰਨਾ, ਤਕਦੀਰਾਂ ਦੇ ਸੌਦੇ ਆ। ਜਿਹੜੀ ਗੱਲ ਤੁਹਾਨੂੰ ਮੈਂ ਕਹਿਣ ਆਇਆ ਨਾ, ਬੜਾ ਸਮਾਂ ਪੰਜਾਬ ਕੋਲੇ ਬਚਿਆ ਨਹੀਂ। ਚਾਰ ਚੁਫੇਰੋਂ ਤੱਤੀਆਂ ਹਵਾਵਾਂ ਨੇ ਘੇਰ ਲਿਆ, ਪਰ ਅਸੀਂ ਘਰਾਂ 'ਚ ਵੜੇ ਬੈਠੇ ਆ ਯਾਰ। ਉਹਦੀ ਟੰਗ ਫੜਦੀ, ਉਹਦੀ ਬਾਂਹ ਫੜਦੀ, ਆਹ ਜਿੰਦਾਬਾਦ ਤੇ ਉਹ ਮੁਰਦਾਬਾਦ ਆ, ਆਹ ਜਿੱਤੂ ਉਹ ਜਿੱਤੂ। ਐਦੂ ਗਾਂਹ ਸਾਡੀ ਸੋਚ ਹੀ ਨਹੀਂ ਵੱਧਦੀ ਯਾਰ। ਅਸੀਂ ਕਦੋਂ ਸੋਚਾਂਗੇ? ਲਾਇਬ੍ਰੇਰੀ ਹੈਗੀ ਪਿੰਡ 'ਚ? ਹੈਂ? ਨਾਰਾ ਤਾਂ ਬਹੁਤ ਵੱਡਾ ਲਿਖ ਕੇ ਲਾਈ ਬੈਠੇ ਹੋ, ਬੰਦੂਕਾਂ ਦਾ ਟੁੱਕ ਕਿਤਾਬਾਂ ਚੱਕੋ, ਨਾਰੇ ਰਹਿ ਗਏ ਯਾਰ। ਸੋ ਇਸ ਕਰਕੇ ਬਈ ਇਹੀ ਦਰਦ ਲਈ ਫਿਰਦਾ, ਤੜਫ ਹੈ ਸੀਨੇ ਦੇ ਵਿੱਚ, ਇੱਕ ਚਿੰਗਾਰੀ ਸੁਲਗਦੀ ਹੈ ਕਿ ਲੱਖਾ ਸਿਆਂ ਪਰਮਾਤਮਾ ਨੇ ਬੋਨਸ ਦੀ ਜ਼ਿੰਦਗੀ ਦਿੱਤੀ ਹੈ। ਬਥੇਰੇ ਇੱਕ ਇੱਕ ਗੋਲੀ ਨਾਲ ਮਰ ਜਾਂਦੇ ਆ ਬਾਈ, ਪਰ 15-15 ਲੱਗੀਆਂ ਤੇ ਤੁਹਾਡੀਆਂ ਦੁਆਵਾਂ ਨੇ ਬਚਾ ਲਏ, ਤੁਹਾਡਾ ਸਾਥ ਵੀ ਰਿਹਾ। ਮੈਂ ਕਿੱਥੋਂ ਖੂਹ ਤੇ ਬੋਲਾਂ, ਇੱਕ ਮੁੰਡਾ ਕਹਿੰਦਾ ਬਾਈ ਮੇਰੀ ਬੇਬੇ ਨੇ ਮਿਲਣਾ ਘਰੇ ਚੱਲ। ਮੈਂ ਚੱਲ ਬਾਈ। ਉਹ ਕਹਿੰਦੀ ਪੁੱਤ ਜਿਹਦੇ 26 ਨੂੰ ਪਰਚਾ ਹੋਇਆ ਨਾ, ਮੈਂ ਗੁਰਦੁਆਰੇ ਅਰਦਾਸ ਕਰਾਈ ਸੀ ਜਾ ਕੇ। ਸੋ ਇਹ ਦੁਆਵਾਂ ਹੁੰਦੀਆਂ ਨੇ ਜਿਹਦਾ ਸਾਨੂੰ ਤੁਹਾਡਾ ਹੌਸਲੇ ਕਰਕੇ ਤੁਰੇ ਫਿਰਦੇ ਆ ਬਾਈ। ਨਹੀਂ ਐ ਥੱਕ ਕੇ ਟੁੱਟ ਕੇ ਚੂਰ ਹੋਏ ਪਏ ਆ। ਤੁਹਾਨੂੰ ਪਹਿਲਾਂ ਸੇ 11 ਕਿਲੋ ਵਜ਼ਨ ਘਟਿਆ ਮੇਰਾ।